ਕਿ ਅਸੀਂ ਵੱਖ-ਵੱਖ ਪਿੰਡਾਂ 'ਚੋਂ ਹੁੰਦੇ ਹੋਏ ਇਸ ਚੀਜ਼ ਦੀ ਮਾਫੀ ਵੀ ਮੰਗਦੇ ਹਾਂ ਵੀ ਅਸੀਂ ਥੋੜਾ ਲੇਟ ਹੋ ਗਏ ਆ, ਜੋ ਉਹਦੇ ਵਿੱਚ ਸਾਡੀਆਂ ਵੀ ਕੋਈ ਮਜਬੂਰੀਆਂ, ਲੇਟ ਕੋਈ ਅਸੀਂ ਜਾਣ ਕੇ ਨਹੀਂ ਹੋਏ। ਸਾਡੇ ਸਮਾਜ ਨੂੰ ਬੜੇ ਜਾਗਰਤੀ ਸਮਾਜ ਦੇ ਵਿੱਚ ਆਈ ਆ। ਤਕਰੀਬਨ ਅੱਜ ਦਾ ਜਿਹੜਾ ਇਲੈਕਸ਼ਨ ਆ, ਬੜੇ ਵੱਡੇ ਪੈਮਾਨੇ ਤੇ ਜੋ ਪਹਿਲਾਂ ਇਲੈਕਸ਼ਨ ਹੁੰਦੇ ਸੀ ਉਸ ਤੋਂ ਵੱਖਰਾ ਇਲੈਕਸ਼ਨ ਜਿਹੜਾ ਹੋਣ ਜਾ ਰਿਹਾ। ਤਕਰੀਬਨ ਅੱਜ ਕੋਈ ਪਹਿਲਾ ਇਲੈਕਸ਼ਨ ਹੈਗਾ, ਪਝੱਤਰ ਸਾਲ ਦਾ ਸਮਾਂ ਹੋ ਗਿਆ ਇਲੈਕਸ਼ਨ ਹੁੰਦਿਆਂ ਨੂੰ। ਜਦੋਂ ਤੋਂ ਇਲੈਕਸ਼ਨ ਹੋਣ ਜਾ ਰਿਹਾ ਆ, ਜਿਹੜੇ ਦੇਸ਼ ਦੇ ਲੋਕ ਆ, ਜਿਨ੍ਹਾਂ ਨੂੰ ਅਸੀਂ ਰਾਜੇ ਬਣਾ ਕੇ ਭੇਜਦੇ ਰਹੇ ਆ, ਉਹਨਾਂ ਤੋਂ ਸਮਾਜ ਨੂੰ ਬੜੀ ਆਸ ਸੀਗੀ, ਦੇਸ਼ ਨੂੰ ਬੜੀ ਆਸ ਸੀਗੀ, ਪਰ ਇਹ ਜਿਹੜੀਆਂ ਪਾਰਟੀਆਂ ਇਹਨਾਂ ਨੇ ਦੇਸ਼ ਦਾ ਬੇੜਾ ਗਰਕ ਕਰਤਾ, ਦੇਸ਼ ਨੂੰ ਬਰਬਾਦ ਕਰਕੇ ਰੱਖ ਦਿੱਤਾ। ਅੱਜ ਕੋ ਅੱਜ ਬੰਦਾ ਗੱਲ ਕਰਦਾ ਸੀਗਾ ਵੀ ਜਿਹੜਾ ਕੁਵੈਤ ਮੁਲਕ ਆ, ਕੁਵੈਤ ਦੀ ਜਿਹੜੀ ਕਰੰਸੀ ਆ ਉਹ ਦੋ ਸੌ ਸੱਤਰ ਰੁਪਏ ਆ। ਸਾਡੀ ਕਰੰਸੀ ਕਿੱਥੇ ਖੜੀ ਆ? ਜੇ ਦੇਸ਼ ਨੂੰ ਚਲਾਉਣ ਵਾਲੇ ਇਮਾਨਦਾਰ ਲੋਕ ਹੁੰਦੇ ਤੇ ਸਾਡਾ ਦੇਸ਼ ਵੀ ਉਹਨਾਂ ਦੇ ਬਰਾਬਰ ਹੁੰਦਾ। ਅੱਜ ਦੇਸ਼ ਦੇ ਹਾਲਾਤ ਇੰਨੇ ਪੈਦਾ ਹੋ ਗਏ, ਮਾੜੇ ਪੈਦਾ ਹੋ ਗਏ, ਸਾਡੀ ਜਵਾਨੀ ਵੀ ਇਹਨਾਂ ਨੇ ਰੋਲ ਦਿੱਤੀ, ਸਾਡੀ ਕਿਸਾਨੀ ਵੀ ਇਹਨਾਂ ਨੇ ਰੋਲ ਦਿੱਤੀ, ਸਾਡਾ ਮਜ਼ਦੂਰ ਵੀ ਇਹਨਾਂ ਨੇ ਰੋਲ ਦਿੱਤਾ। ਕਿਉਂਕਿ ਜੇ ਇਹਨਾਂ ਦੇ ਵਧੀਆ ਪ੍ਰਬੰਧ ਕੀਤੇ ਹੁੰਦੇ ਜਾਂ ਨੀਤੀਆਂ ਵਧੀਆ ਬਣਾਈਆਂ ਹੋਣੀਆਂ, ਅੱਜ ਜਦੋਂ ਬੱਚਾ ਅਸੀਂ ਛੋਟੇ ਬੱਚੇ ਨੂੰ ਜਦ ਵੀਹ ਬਾਈ ਸਾਲ ਤੱਕ ਪਾਲਦੇ ਹਾਂ ਤੇ ਸਾਨੂੰ ਇੰਨਾ ਫਿਕਰ ਹੁੰਦਾ ਵੀ ਅਸੀਂ ਆਪਣਾ ਬੱਚਾ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਈਏ। ਜਿਹੜੇ ਮਾਂ-ਬਾਪ ਨੇ ਆਪਣੇ ਬੱਚੇ ਨੂੰ ਤਿਆਰ ਕੀਤਾ, ਇਸ ਕਰਕੇ ਕਿਉਂ ਬਚਾਉਣ ਦੀ ਕੋਸ਼ਿਸ਼ ਕਰਦੇ ਆ? ਇਹਨਾਂ ਸਰਕਾਰਾਂ ਨੇ ਨਸ਼ਾ ਹੀ ਇੰਨਾ ਲੈ ਆਂਦਾ, ਜਿਹੜੀ ਇੱਕ ਤਾਂ ਸਾਡੀ ਉੱਨੀ ਸੌ ਚੁਰਾਸੀ ਦੀ ਚੁਰਾਸੀ ਦੇ ਵਿੱਚ ਜਿਹੜੀ ਇਹਨਾਂ ਨੇ ਜਵਾਨੀ ਦਾ ਘਾਣ ਕੀਤਾ, ਦੂਜਾ ਇਹਨਾਂ ਸਰਕਾਰਾਂ ਨੇ ਹੁਣ ਆ ਕੇ ਨਸ਼ੇ ਦੇ ਵਿੱਚ ਲਿਆ ਕੇ ਸਾਡੇ ਜਿਹੜੇ ਨੌਜਵਾਨਾਂ ਦਾ ਘਾਣ ਕੀਤਾ। ਨਾ ਅੱਜ ਸਾਡੇ ਕੋਲ ਜਵਾਨੀ ਬਚੀ, ਨਾ ਸਾਡੇ ਕੋਲ ਹੋਰ ਕੋਈ ਚੀਜ਼ ਬਚੀ। ਅੱਜ ਜੇ ਜਵਾਨ ਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜਾ ਬੱਚਾ ਵੀਹ ਸਾਲ ਦਾ ਹੁੰਦਾ ਸਾਨੂੰ ਇਹ ਫਿਕਰ ਹੁੰਦਾ ਤੇ ਬੱਚਾ ਵੀ ਕਹਿੰਦਾ ਵੀ ਮੈਨੂੰ ਇੱਥੋਂ ਬਾਹਰ ਜਾਣਾ ਚਾਹੀਦਾ। ਤਕਰੀਬਨ ਸਾਡੇ ਜਿਹੜੇ ਸਾਡੇ ਜਿਹੜੇ ਨੌਜਵਾਨ ਸਾਥੀ ਆ ਜਾਂ ਸਾਡੇ ਪਰਿਵਾਰ ਆ, ਕੋਈ ਇੰਨੇ ਸਰਮਾਏਦਾਰ ਤਾਂ ਹੈ ਨਹੀਂ। ਇਹਨਾਂ ਨੇ ਵਿਚਾਰਿਆਂ ਨੇ ਫਿਰ ਰਿਸ਼ਤੇਦਾਰਾਂ ਦੇ ਕੋਲ ਜਾਂ ਇੱਧਰੋਂ ਉੱਧਰੋਂ ਅਪਰੋਚ ਕਰਕੇ ਆਪਣੇ ਬੱਚੇ ਨੂੰ ਜਿਹੜੀ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ। ਅੱਜ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ। ਅੱਜ ਜਿਹੜਾ ਸਾਡੇ ਕੋਲ ਜਵਾਨ ਆ, ਤਕਰੀਬਨ ਅੱਜ ਸਾਡੇ ਕੋਲ ਇੱਥੇ ਸੜਕਾਂ ਤੇ ਕੌਣ ਰਹਿ ਗਏ? ਜਿਹੜੇ ਨਸ਼ਿਆਂ ਵਾਲੇ। ਜਿਹੜੇ ਪੰਜਾਬ ਦੇ ਪੜ੍ਹਿਆ ਲਿਖਿਆ ਵਰਗ ਆ, ਉਹ ਤਾਂ ਸਾਰਾ ਵਿਦੇਸ਼ਾਂ ਵਿੱਚ ਚਲੇ ਗਿਆ, ਜਿਨ੍ਹਾਂ ਨੇ ਦੇਸ਼ ਨੂੰ ਚਲਾਉਣਾ। ਇਹਨਾਂ ਸਰਕਾਰਾਂ ਤੋਂ ਦੁਖੀ ਹੋ ਕੇ, ਇਹਨਾਂ ਸਰਕਾਰਾਂ ਤੋਂ ਦੁਖੀ ਹੋ ਕੇ ਅੱਜ ਸਾਰੇ ਜਿਹੜਾ ਸਾਡਾ ਨੌਜਵਾਨ ਆ, ਉਹ ਸਾਰੇ ਦਾ ਸਾਰਾ ਵਿਦੇਸ਼ਾਂ ਵਿੱਚ ਜਾ ਕੇ ਬੈਠ ਗਿਆ। ਇਹਨਾਂ ਸਰਕਾਰਾਂ ਦੀ ਸਾਨੂੰ ਸੱਠ ਸੱਤਰ ਸਾਲ ਦੇ ਵਿੱਚ ਇਹ ਦੇਣ ਆ। ਚਾਹੇ ਅਕਾਲੀ ਦਲ ਦੀ ਸਰਕਾਰ ਆਈ ਆ, ਚਾਹੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਆ, ਚਾਹੇ ਕਾਂਗਰਸ ਦੀ ਸਰਕਾਰ ਆਈ ਆ, ਜਦੋਂ ਵੀ ਇਹਨਾਂ ਨੇ ਸਰਕਾਰ ਬਣਾਈ, ਤਕਰੀਬਨ ਇਹਨਾਂ ਨੇ ਸਾਨੂੰ ਲਾਰਿਆਂ ਤੋਂ ਬਗੈਰ, ਨਾਰਿਆਂ ਤੋਂ ਬਗੈਰ ਕੁਛ ਨਹੀਂ ਦਿੱਤਾ। ਅੱਜ ਜਦੋਂ ਦਸ ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੀ ਵਾਗਡੋਰ ਸੰਭਾਲੀ, ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆ, ਉਹਨਾਂ ਨੇ ਦੇਸ਼ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਵੀ ਮੈਨੂੰ ਦੇਸ਼ ਦਾ ਚੌਕੀਦਾਰ ਬਣਾ ਦਿਓ, ਮੈਨੂੰ ਜੇ ਦੇਸ਼ ਦਾ ਚੌਕੀਦਾਰ ਬਣਾਓਗੇ, ਕੋਈ ਵੀ ਜਿਹੜਾ ਸਾਥੀ, ਕੋਈ ਵੀ ਘਰ ਇੱਥੇ ਗਰੀਬ ਨਹੀਂ ਰਹੂਗਾ। ਜੇ ਮੇਰੀ ਜਿੱਦਣ ਮੇਰੀ ਸਰਕਾਰ ਬਣ ਗਈ ਤੇ ਤਕਰੀਬਨ ਹਰ ਘਰ ਦੇ ਵਿੱਚ, ਹਰ ਪਰਿਵਾਰ ਦੇ ਵਿੱਚ ਪੰਦਰਾਂ ਪੰਦਰਾਂ ਲੱਖ ਰੁਪਈਆ ਉਹਨਾਂ ਦੇ ਖਾਤਿਆਂ 'ਚ ਆ ਜਾਊਗਾ। ਫਿਰ ਉਹਨਾਂ ਨੇ ਕਿਹਾ ਸੀਗਾ ਵੀ ਹਰ ਘਰ ਦੇ ਵਿੱਚ ਨੌਕਰੀ ਦੇਵਾਂਗੇ, ਹਰ ਘਰ ਦੇ ਵਿੱਚ ਮਕਾਨ ਦੇਵਾਂਗੇ, ਪਰ ਅੱਜ ਤੱਕ ਇਹੋ ਜਿਹੀ ਗੱਲ ਕੋਈ ਨਹੀਂ ਹੋਈ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਜਿਹਨੇ ਲੋਕਾਂ ਨੇ ਤੁਰੇ ਫਿਰਦੇ ਨੇ ਸਰਕਾਰ ਬਣਾ ਲਈ, ਇਹਨਾਂ ਲੋਕਾਂ ਨੇ ਵੀ ਬੜੇ ਵਾਅਦੇ ਕੀਤੇ। ਸਾਡੇ ਪੰਜਾਬ ਦੇ ਲੋਕਾਂ ਨੇ ਕੁਛ ਨਹੀਂ ਦੇਖਿਆ, ਬਾਨਵੇਂ ਐਮਐਲਏ ਉਹਨਾਂ ਦੇ ਜਿਤਾ ਕੇ ਭੇਜ ਦਿੱਤੇ। ਜਦੋਂ ਬਾਨਵੇਂ ਐਮਐਲਏ ਇੱਥੇ ਜਿੱਤ ਕੇ ਪਹੁੰਚ ਗਏ ਤੇ ਇਹਨਾਂ ਨੇ ਹੋਰ ਵੀ ਇੱਕ ਵਾਅਦਾ ਕੀਤਾ ਸੀਗਾ ਵੀ ਜੇ ਸਾਡੀ ਸਰਕਾਰ ਬਣਾਓਗੇ ਤੇ ਅਸੀਂ ਜਿਹੜਾ ਆਉਣ ਵਾਲਾ ਡਿਪਟੀ ਸੀਐਮ ਉਹ ਐਸੀਆਂ ਵਿੱਚੋਂ ਲਾਵਾਂਗੇ। ਅੱਜ ਕਿੱਥੇ ਖੜੇ ਆ ਇਹ? ਫਿਰ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਜੇ ਸਾਡੀ ਸਰਕਾਰ ਬਣੀ ਤੇ ਪੱਚੀ ਸੌ ਰੁਪਏ ਦੀ ਪੈਨਸ਼ਨ ਕਰਾਂਗੇ, ਹਰ ਘਰ ਦੇ ਵਿੱਚ ਜਿੰਨੀਆਂ ਔਰਤਾਂ ਉਹਨਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਹਰੇਕ ਮਹੀਨਾ ਖਾਤਿਆਂ ਦੇ ਵਿੱਚ ਆਊਗਾ। ਕੀ ਉਹ ਆ ਗਏ? ਫਿਰ ਇਹਨਾਂ ਨੇ ਕਿਹਾ ਸੀਗਾ ਵੀ ਹਰ ਪਰਿਵਾਰ ਦੇ ਵਿੱਚ ਇੱਕ ਜੀ ਨੂੰ ਨੌਕਰੀ ਦਿਆਂਗੇ, ਜੇ ਨੌਕਰੀ ਨਹੀਂ ਦਿਆਂਗੇ ਤੇ ਉਹਨੂੰ ਭੱਤਾ ਦਿਆਂਗੇ, ਉਹਦਾ ਜਿਹੜਾ ਜਿੰਨਾ ਉਹਦਾ ਖਰਚਾ ਹੈਗਾ ਸਰਕਾਰ ਚੱਕੂਗੀ। ਪਰ ਇਹਨਾਂ ਬੇਈਮਾਨਾਂ ਨੇ ਅੱਜ ਤੱਕ ਕੁਝ ਵੀ ਨਹੀਂ ਕੀਤਾ, ਨਾ ਇਹਨਾਂ ਨੇ ਰੋਟੀ ਦਿੱਤੀ, ਨਾ ਇਹਨਾਂ ਨੇ ਰੋਜੀ ਦਿੱਤੀ, ਨਾ ਇਹਨਾਂ ਨੇ ਰੁਜ਼ਗਾਰ ਦਿੱਤਾ। ਜਦੋਂ ਉੱਨੀ ਸੌ ਪਚਾਨਵੇਂ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਦੀ ਸਰਕਾਰ ਬਣੀ, ਪਰ ਅਸੀਂ ਕਿਸੇ ਨਾਲ ਵਾਅਦਾ ਕੋਈ ਨਹੀਂ ਕੀਤਾ। ਜਿਹੜੇ ਜਦੋਂ ਉਹਨਾਂ ਦੇ ਹੱਥ ਕਲਮ ਆਈ ਤੇ ਉਹਨਾਂ ਨੇ ਛੇ ਸਾਲ, ਜਿਹੜਾ ਛੇ ਮਹੀਨਿਆਂ ਦੇ ਵਿੱਚ ਤਕਰੀਬਨ ਉਹਨਾਂ ਦੇ ਪੰਜਾਹ ਸਾਲ ਦਾ ਕੰਮ ਕਰ ਦਿੱਤਾ। ਜਦੋਂ ਦੂਜੀ ਵਾਰੀ ਸਰਕਾਰ ਆਈ, ਤੁਸੀਂ ਆ ਸਾਰੇ ਪੰਜ ਪਰਮਿਟ ਲੈਂਦੇ ਆ, ਤਕਰੀਬਨ ਉਹਦੇ ਵਿੱਚ ਸਾਰੇ ਕੰਮਾਂ ਨੇ ਦੱਸੇ ਆ, ਜਿਆਦੀਆਂ ਪ੍ਰਾਪਤੀਆਂ ਗਵਾਈਆਂ ਗਿਣਾਈਆਂ। ਇਸ ਕਰਕੇ ਇਹਨਾਂ ਲੋਕਾਂ ਨੇ ਸਾਨੂੰ ਲੁੱਟਿਆ ਵੀ ਆ, ਸਾਨੂੰ ਕੁੱਟਿਆ ਵੀ ਆ, ਪਰ ਰੋਣ ਵੀ ਨਹੀਂ ਦਿੱਤਾ। ਅੱਜ।